ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਦੇ ਹਾਂ, ਜਿਹੜੇ ਹੁਣ ਇਸ ਟਾਈਮ ਕਣਕ ਦੇ ਦਾਣੇ ਨੇ ਜਿਹੜੇ ਉਹ ਪੱਕ ਚੁੱਕੇ ਨੇਗੇ, ਪੱਕਣ ਲੱਗ ਗਏ ਕੁਛ ਕਈ ਜਗ੍ਹਾ ਦੇ ਉੱਪਰ, ਅਤੇ ਦਾਣੇ ਦੀ ਜਿਹੜੀ ਦੁੱਧ ਦੀ ਸਟੇਜ ਸੀ ਉਹ ਲੰਘ ਚੁੱਕੀ ਆ ਗਈ, ਦਾਣਾ ਬਣ ਚੁੱਕਿਆ ਬੱਲੀ ਦੇ ਵਿੱਚ। ਅਤੇ ਇਸ ਟਾਈਮ ਜਿਹੜਾ ਹੁਣ ਬੱਲੀਆਂ ਦੇ ਉੱਪਰ ਜਾਮਣੀ ਜਿਹੇ ਰੰਗ ਦੇ ਧੱਬੇ ਪੈ ਰਹੇ ਨੇ, ਦਾਗ ਜਿਹੇ ਦਿਖ ਰਹੇ ਨੇ ਜਾਂ ਕਾਲੀਆਂ ਜਿਹੀਆਂ ਬੱਲੀਆਂ ਹੋ ਰਹੀਆਂ ਨੇਗੀਆਂ, ਤਾਂ ਉਹਨਾਂ ਦੇ ਸੰਬੰਧ ਦੇ ਵਿੱਚ ਆਪਾਂ ਇਸ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕਣ। ਅਤੇ ਹੁਣ ਇਸ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਵੀ ਜਿਹੜੀ ਇਹ ਬਿਮਾਰੀ ਹੈ ਜਾਂ ਕੀ ਹੋ ਸਕਦਾ ਇਹ ਕਿਹੜੀ ਜਾਂ ਘਾਟ ਕਾਰਨ ਹੋ ਸਕਦਾ ਗਾ ਜਿਹੜਾ ਇਹ ਜਾਮਣੀ ਰੰਗ ਦੇ ਜਿਹੜੇ ਦਾਣੇ ਹੋ ਗਏ ਬੱਲੀਆਂ ਦੇ ਅਤੇ ਬਾਕੀ ਬੱਲੀਆਂ ਜਾਮਣੀ ਰੰਗ ਦੀਆਂ ਹੋ ਗਈਆਂ ਜਾਂ ਕਾਲੇ ਜਿਹਾ ਰੰਗ ਉੱਪਰ ਆਉਣ ਲੱਗ ਜਾਂਦਾ ਜਿਵੇਂ ਕੋਈ, ਪਰ ਆਪਾਂ ਨੂੰ ਲੱਗਦਾ ਵੀ ਇਹ ਕੋਈ ਬਿਮਾਰੀ ਆ ਗਈ ਕਣਕ ਨੂੰ। ਇਹ ਕਿਸੇ ਵੀ ਤਰ੍ਹਾਂ ਦੀ ਪਹਿਲੀ ਗੱਲ ਤਾਂ ਕੋਈ ਬਿਮਾਰੀ ਨਹੀਂ ਹੈਗੀ ਇਹ। ਅਤੇ ਜੇ ਆਪਾਂ ਇਹਦੀ ਗੱਲ ਕਰੀਏ ਵੀ ਇਹ ਹੁੰਦੀ ਕਿਉਂ ਆ, ਤਾਂ ਇਹ ਜਿਵੇਂ ਹੁਣ ਪਿਛਲੇ ਦਿਨਾਂ ਦੇ ਵਿੱਚ ਤਾਪਮਾਨ ਸੀ ਜਿਹੜਾ ਉਹ ਦਾਣਾ ਪੱਕਣ ਦੇ ਸਮੇਂ ਉਹ ਜਦੋਂ ਜ਼ਿਆਦਾ ਹੋ ਜਾਂਦਾ ਗਾ, ਉਹਦੇ ਕਾਰਨ ਜਿਹੜੇ ਇਹ ਦਾਗ ਧੱਬੇ ਜਿਹੇ ਨੇ ਜਿਹੜੇ ਜਾਮਣੀ ਰੰਗ ਦੇ ਉਹ ਪੈਣੇ ਸ਼ੁਰੂ ਹੋ ਜਾਂਦੇ ਨੇ। ਅਤੇ ਕਈ ਕਈ ਜਗ੍ਹਾ ਦੇ ਉੱਪਰ ਇਹ ਕਾਲੇ ਰੰਗ ਦੇ ਵੀ ਧੱਬੇ ਜਿਹੇ ਪਏ ਨੇ ਕਣਕ ਦੇ ਜਿਹੜੇ ਬੱਲੀਆਂ ਦੇ ਉੱਪਰ। ਅਤੇ ਪਰ ਇਹ ਕਿਸੇ ਵੀ ਤਰ੍ਹਾਂ ਦੀ ਕੋਈ ਬਿਮਾਰੀ ਨਹੀਂ। ਹੁਣ ਕਿਸਾਨ ਭਰਾ ਡਰਦੇ ਸੀ ਵੀ ਇਹ ਜਿਹੜੀ ਗਲੂਮ ਬਲੋਚ ਦੀ ਬਿਮਾਰੀ ਹੈਗੀ, ਪਿਛਲੇ ਸਾਲ ਜਾਂ ਉਦੋਂ ਪਿਛਲੇ ਸਾਲ ਵੀ ਦਿਖਾਈ ਦਿੱਤੀ ਸੀ, ਵੀ ਉਹ ਨਾ ਹੋਵੇ ਇਹ। ਪਰ ਜਿਹੜੇ ਖੇਤੀਬਾੜੀ ਮਾਹਿਰਾਂ ਵੱਲੋਂ ਇਹ ਸਪਸ਼ਟੀਕਰਨ ਦਿੱਤਾ ਗਿਆ ਗਿਆ ਗਾ ਵੀ ਇਹ ਕੋਈ ਬਿਮਾਰੀ ਨਹੀਂ ਹੈਗੀ ਗਲੂਮ ਬਲੋਚ ਦੀ, ਇਹ ਵੈਸੇ ਤਾਪਮਾਨ ਜਿਹੜਾ ਇਹ ਵਧਣ ਘਟਣ ਦੇ ਕਾਰਨ ਵੀ ਹੋ ਜਾਂਦੇ ਨੇਗੇ। ਇਹ ਹੁਣ ਇਹ ਜਿਵੇਂ ਕਿਸਾਨ ਭਰਾ ਦੱਸਦੇ ਸੀ ਵੀ ਜ਼ਿਆਦਾਤਰ ਦੋ ਸੌ ਬਾਈ ਨੂੰ ਜਿਹੜਾ ਇਹ ਪ੍ਰੋਬਲਮ ਆਈ ਹੈਗੀ ਦਾਣਿਆਂ ਦੀ ਇੱਦਾਂ ਦੀ, ਪਰ ਇਹ ਜੇ ਆਪਾਂ ਕਹੀਏ ਵੀ ਇਕੱਲੀ ਦੋ ਸੌ ਬਾਈ ਨੂੰ ਨਹੀਂ ਹੈਗੀ ਇਹ ਪ੍ਰੋਬਲਮ, ਇਹ ਤਿੰਨ ਸੌ ਸਤਾਈ ਨੂੰ ਵੀ ਆ ਜਾਂ ਇੱਕ ਦੋ ਬੀਆਂ ਨੂੰ, ਵਰਾਇਟੀਆਂ ਨੂੰ, ਕਣਕ ਦੀਆਂ ਨੂੰ ਹੋਰ ਵੀ ਇਹ ਜਿਹੜੀ ਇੱਦਾਂ ਦੇ ਜਿਹੜੇ ਦਾਗ ਧੱਬੇ ਜਿਹੇ ਨੇ ਜਾਮਣੀ ਰੰਗ ਦੇ ਉਹ ਬੱਲੀਆਂ ਦੇ ਉੱਪਰ ਦਿਖਾਈ ਦਿੰਦੇ ਨੇ। ਪਰ ਇਸ ਤੋਂ ਡਰ ਕੇ ਜਾਂ ਘਬਰਾ ਕੇ ਕਿਸਾਨ ਭਰਾ ਹੁਣ ਕਈ ਕੀ ਕਰਨਗੇ ਵੀ ਇਹਦਾ ਕੋਈ ਸਪਰੇਅ ਕਰੀਏ ਜਾਂ ਕੁਛ ਕਰੀਏ। ਇਹਦੇ ਉੱਪਰ ਆਪਾਂ ਨੂੰ ਕਿਸੇ ਵੀ ਕੋਈ ਦਵਾਈ ਜਾਂ ਕੁਛ ਵੀ ਕਰਨ ਦੀ ਲੋੜ ਨਹੀਂ ਹੈਗੀ। ਇਹ ਸਿਰਫ ਦਾਣੇ ਦੇ ਜਿਹੜੇ ਉੱਪਰ ਮੰਨ ਕੇ ਚਲੋ ਪਰਦੇ ਹੁੰਦੇ ਨੇ ਬੱਲੀ ਦੇ ਉੱਪਰ ਆਪਾਂ ਨੂੰ ਇਹ ਦਿਖਾਈ ਦਿੰਦੇ ਨੇ। ਇਹਦੇ ਵਿੱਚ ਦਾਣਾ ਜਿਹੜਾ ਉਹ ਪੂਰਾ ਚੰਗੀ ਤਰ੍ਹਾਂ ਸਾਫ਼ ਰਹਿੰਦਾ ਗਾ, ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਆਉਂਦੀ ਦਾਣੇ ਨੂੰ, ਦਾਣਾ ਚੰਗੀ ਤਰ੍ਹਾਂ ਗਰੋਥ ਕਰ ਕਰਿਆ ਵਾ ਹੁੰਦਾ ਇਹਦੇ ਵਿੱਚ। ਇਹ ਉੱਪਰੋਂ ਸਿਰਫ ਪੱਤਿਆਂ ਨੂੰ ਵੀ ਜਾਂ ਪੱਤ ਸੁੱਤ ਜਿਹਾ ਹੁੰਦਾ ਜਿਹੜਾ ਜਾਂ ਉੱਪਰ ਪੜਦੇ ਹੁੰਦੇ ਨੇ ਦਾਣੇ ਦੇ, ਉਹਨਾਂ ਦੇ ਵਿੱਚ ਹੀ ਦਿਖਾਈ ਦਿੰਦਾ ਇਹ। ਇਸ ਲਈ ਆਪਾਂ ਨੂੰ ਘਬਰਾਉਣ ਦੀ ਲੋੜ ਨਹੀਂ ਹੈਗੀ, ਨਾ ਇਹ ਕੋਈ ਆਪਣੇ ਕਣਕ ਦੇ ਝਾੜ 'ਤੇ ਅਸਰ ਪਾਵੇ ਵੀ ਇਹਦੇ ਨਾਲ ਆਪਣਾ ਝਾੜ ਘੱਟ ਜੂਗਾ, ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਆਉਂਦੀ। ਬਾਕੀ ਇਹ ਆਪਾਂ ਕਹੀਏ ਜੇ ਆਪਣੇ ਪੰਜਾਬ 'ਚ, ਇਕੱਲੇ ਪੰਜਾਬ ਦੇ ਵਿੱਚ ਨਹੀਂ ਹੈਗਾ ਇਹ, ਬਹੁਤ ਹੋਰ ਪੰਜਾਬ ਤੋਂ ਬਾਹਰ ਦੀਆਂ ਸਟੇਟਾਂ ਦੇ ਵਿੱਚ ਵੀ ਇਹੋ ਜਿਹੇ ਜਿਹੜੇ ਇਹ ਦਾਗ ਧੱਬੇ ਜਿਹੇ ਨੇ, ਰੋਗ ਹੁੰਦੇ ਨੇਗੇ ਕੋਈ, ਇਹ ਦਿਖਾਈ ਦਿੰਦੇ ਨੇ। ਤਾਪਮਾਨ ਵਧਣ ਘਟਣ ਦੇ ਨਾਲ ਇਹ ਹੋ ਜਾਂਦੇ ਨੇ ਜ਼ਿਆਦਾਤਰ। ਕਿਸੇ ਵੀ ਤਰ੍ਹਾਂ ਦੀ ਘਬਰਾਉਣ ਦੀ ਲੋੜ ਨਹੀਂ। ਕਣਕ ਦੇ ਝਾੜ ਇਸ ਵਾਰ ਚੰਗੇ ਰਹਿਣ ਵਾਲੇ ਨੇਗੇ, ਦੇਖਣ ਨੂੰ ਲੱਗ ਰਹੇ ਨੇਗੇ। ਜਿਵੇਂ ਪਿਛਲੇ ਸਾਲ ਸੀ ਕਣਕਾਂ ਉਸੇ ਤਰ੍ਹਾਂ ਹੀ ਇਸ ਸਾਲ ਵੀ ਕਣਕਾਂ ਚੰਗੀਆਂ ਖੜ੍ਹੀਆਂ ਨੇਗੀਆਂ, ਝਾੜ ਵੱਧ ਨਿਕਲਣ ਦੀ ਉਮੀਦ ਆ ਗਈ। ਧੰਨਵਾਦ ਜੀ ਵੀਡੀਓ ਦੇਖਣ ਲਈ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ।